ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਸ ਧਰਨੇ ਨੂੰ ਕਾਮਯਾਬ ਕਰੀਏ ਅਤੇ ਇਹਨਾਂ ਬਿੱਲਾਂ ਨੂੰ ਰੱਦ ਕਰਵਾਉਣ ਲਈ।
ਜਿਹੜਾ ਇਹ ਮੋਟਰਸਾਈਕਲ ਮਾਰਚ, ਝੰਡਾ ਮਾਰਚ ਇਹ ਪਿੰਡਾਂ ਵਿੱਚ ਕੱਢੇ ਜਾ ਰਹੇ ਨੇ, ਇਹ ਲੋਕਾਂ ਨੂੰ, ਕਿਉਂਕਿ ਸਰਕਾਰ ਵੱਲੋਂ ਵੱਡੇ ਹਮਲੇ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜੇ ਕੀਤੇ ਜਾ ਰਹੇ ਨੇਗੇ ਮੋਦੀ ਸਰਕਾਰ ਵੱਲੋਂ, ਬਿਜਲੀ
ਇੱਧਰ ਦੀ ਆ ਜੀ।
ਅਤੇ ਸੀਡ ਬਿੱਲ
ਆ ਜਾ।
ਇਹਨਾਂ ਨੂੰ ਲਿਆਉਣ ਦੀ ਵੱਡੇ ਪੱਧਰ ਤੇ ਤਿਆਰੀ ਕਰ ਰਹੇ।
ਖੜ ਜਾ, ਚੜ੍ਹ ਤਾਂ ਜਾਣ ਦੇ।
ਨਾ ਨਾ, ਖੜਾਉਂਗਾ ਮੈਂ।
ਚੱਲ ਚੱਲ।
ਉੱਥੇ ਉਹੀ ਗਲੀ ਫੇਰ ਕੱਢਾਂ।
ਸੜਕ ਪਾਰ ਆ। ਹਾਂ, ਜਿਹੜਾ ਬਾਜੂਪੁਰ ਵਾਲਾ ਮੋਟਰਸਾਈਕਲ ਬਣਦਾ, ਉੱਥੇ ਖੜਾਂਗੇ ਜਾ ਕੇ। ਹਾਂ, ਵੱਡੀ।
ਤੁਹਾਡੇ ਚੌਂਕ।
ਚੱਲ ਤੂੰ ਚੱਲ, ਜਿੱਥੇ ਉਹ ਬੜ ਕੋਲੋਂ ਪਾ, ਉਹ ਪੀਪਲ ਕੋਲੋਂ। ਹਾਂ, ਆ ਬਣਾਣਾ ਦਾ ਸਿਸਟਮ ਹੈ ਸਾਰਾ, ਜ਼ਿਆਦਾ ਘੰਟੇ ਹੀ ਨਹੀਂ ਦਿੰਦਾ ਕੋਈ।
ਕੇਂਦਰ ਸਰਕਾਰ ਨੂੰ ਦਿਖਾਈਏ ਕਿ ਕਿਵੇਂ ਕਰੀਦਾ ਹੈ ਬਿਜਲੀ ਬਿੱਲ। ਨਗਰ ਨਿਵਾਸੀਓ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਪਿੰਡ ਜਾ ਕੇ ਆਪਣੇ ਕਿਰਤੀ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ।
ਸਾਡੇ ਨਾਲ ਜਿਹੜਾ ਆਉਣ ਵਾਲਾ ਸਮਾਂ ਸਰਕਾਰ ਸਾਡਾ ਵਤੀਰਾ ਕਰਨ ਜਾ ਰਹੀ ਆ, ਉਸ ਬਾਰੇ ਜਾਗਰੂਕ ਕਰਨ ਲਈ ਲੋਕਾਂ ਨੂੰ ਇਹ ਪਿੰਡ ਪਿੰਡ ਵਿੱਚ ਮੋਟਰਸਾਈਕਲ ਮਾਰਚ ਕੱਢੇ ਜਾ ਰਹੇ ਨੇ। ਇਸ ਵਾਸਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਸੋਲਾਂ ਜਨਵਰੀ ਨੂੰ ਆਪਾਂ ਵੱਡੇ ਪੱਧਰ ਤੇ ਡੀਸੀ ਦਫ਼ਤਰ ਅੱਗੇ ਇਕੱਠ ਕਰਨੇ ਨੇ। ਆਪਾਂ ਸਾਰੇ ਮਜ਼ਦੂਰ ਤੇ ਕਿਸਾਨ ਇਕੱਠੇ ਹੋ ਕੇ ਇਸ ਸਰਕਾਰ ਦੇ ਨੱਕ 'ਚ ਦਮ ਕਰਨਾ, ਤਾਂ ਕਿ ਇਹਦੇ ਹਿੰਮਤ ਨਾ ਪੈ ਸਕੇ, ਇਹ ਆਪਣੇ ਜਿਹੜੇ ਇਹ ਕਾਨੂੰਨ ਦੁਬਾਰੇ ਲੋਕ ਮਾਰੂ ਕਾਨੂੰਨ ਲਿਆ ਰਹੀ ਆ, ਇਹਨਾਂ ਨੂੰ ਵਾਪਸ ਲਿਆਉਣ ਦੇ।
ਚੱਲ।
ਕਿਸਾਨਾਂ ਦਾ, ਮਜ਼ਦੂਰਾਂ ਦਾ।
ਮੁਲਾਜ਼ਮਾਂ ਦਾ ਸਾਥ ਦਿਓ, ਸਾਥ ਦੇ ਨਾਲ ਚੱਲੂਗਾ ਸਾਰਾ ਕੰਮ। ਇਸ ਕਰਕੇ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਇੱਥੇ ਬਾਦਸ਼ਾਹਪੁਰ ਨੂੰ ਜਾ ਰਹੇ ਹਾਂ।
ਸਕੀਮ ਦਾ ਇੱਕ ਭੋ ਵੀ ਕੇਂਦਰ ਸਰਕਾਰ ਨੇ ਪਾਤਾ। ਇਸੇ ਤਰ੍ਹਾਂ ਜਿਹੜੇ ਬੀਜ ਬਿੱਲ ਨੇ ਸਾਡੇ, ਉਹ ਕੰਪਨੀਆਂ ਦੇ ਬੀਜ।